ਅੱਜ ਸਾਡਾ ਮੁਲਕ ਜਿਹੜਾ ਹੈ ਉਹ ਹਾਲਾਤੇ ਜੰਗ ਦੇ ਵਿੱਚ ਹੈ। ਭਾਰਤ ਇੱਕ ਅਮਨ ਪਸੰਦ ਦੇਸ਼ ਹੈ ਔਰ ਜਿਹੜੇ ਦੇਸ਼ ਦੇ ਦੁਸ਼ਮਣ ਹੈ, ਇਹ ਕਈ ਵਾਰੀ ਜਿਹੜੀ ਭਾਰਤ ਦੀ ਅਮਨ ਦੀ ਲਾਲਸਾ ਹੈ, ਇਹਨੂੰ ਸਾਡੀ ਕਮਜ਼ੋਰੀ ਸਮਝ ਲੈਂਦੇ ਆ। ਪਿਛਲੇ ਇੱਕ ਹਜ਼ਾਰ ਸਾਲ ਤੋਂ ਭਾਰਤ ਨੇ ਕਦੀ ਕਿਸੇ ਮੁਲਕ ਤੇ ਹਮਲਾ ਨਹੀਂ ਕੀਤਾ, ਇਹ ਸਾਡਾ ਰਿਕਾਰਡ ਹੈ। ਔਰ ਭਾਰਤ ਕੋਲੇ ਇੱਕ ਬੜੀ ਸ਼ਾਨਦਾਰ ਫੌਜ ਹੈ ਜਿਹੜੀ ਖੁਸ਼ਕੀਆਂ ਤੇ ਵੀ ਲੜਦੀ ਹੈ, ਹਵਾਵਾਂ 'ਚ ਵੀ ਲੜਦੀ ਹੈ, ਦਰਿਆਵਾਂ ਤੇ ਵੀ ਲੜਦੀ ਹੈ, ਪਹਾੜਾਂ ਤੇ ਵੀ ਲੜਦੀ ਹੈ ਤੇ ਬਰਫ਼ਾਂ ਤੇ ਵੀ ਲੜਦੀ ਹੈ। ਤੁਸੀਂ ਰਾਤ ਉਹਨਾਂ ਨੂੰ ਲੜਦੇ ਦੇਖ ਵੀ ਲਿਆ। ਸੋ ਸਭ ਤੋਂ ਪਹਿਲਾਂ ਤਾਂ ਮੈਂ ਅੱਜ ਇਸ ਮੌਕੇ ਤੇ ਜਿਹੜੇ ਅੱਜ ਮੈਂ ਅਖਬਾਰ 'ਚ ਪੜ੍ਹਿਆ ਕਿ ਇੱਕ ਹਰਿਆਣੇ ਤੋਂ ਲੈਂਸ ਨਾਇਕ ਸੀ, ਉਹ ਹਰਿਆਣੇ ਦਾ ਬੇਟਾ ਸੀ, ਸ਼ਹੀਦ ਹੋ ਗਿਆ। ਉਹਨਾਂ ਦੇ ਖਾਨਦਾਨ ਨੂੰ, ਖਾਸ ਕਰਕੇ ਲੈਂਸ ਨਾਇਕ ਦੀ ਮਾਤਾ, ਉਹਨਾਂ ਦੀਆਂ ਭੈਣਾਂ ਨੂੰ, ਜਿਨ੍ਹਾਂ ਦੇ ਜਿਗਰ ਦੇ ਟੋਟੇ ਆਪਣੇ ਜਿਗਰ ਦੇ ਟੋਟਿਆਂ ਨੂੰ ਚਿਖਾ 'ਚ ਦੇਖ ਕੇ ਵੀ ਹਿੰਦੁਸਤਾਨ ਜ਼ਿੰਦਾਬਾਦ ਦੇ ਨਾਰੇ ਲਾਉਂਦੀਆਂ, ਮੈਂ ਉਹਨਾਂ ਮਾਵਾਂ ਨੂੰ ਪ੍ਰਣਾਮ ਤੇ ਨਮਸਕਾਰ ਕਰਦਾ। ਫੌਜ ਦੀ ਵਰਦੀ ਦੇਖਦੇ ਹੋ ਤਾਂ ਫੌਜ ਦੀ ਵਰਦੀ ਦੀ ਇੱਜ਼ਤ ਕਰਨੀ ਹੈ। ਇੱਜ਼ਤ ਇਸ ਕਰਕੇ ਕਰਨੀ ਹੈ ਕਿ ਇਸ ਵਰਦੀ ਦੇ ਵਿੱਚ ਸਾਡੇ ਸ਼ਹੀਦਾਂ ਦਾ ਖੂਨ ਸ਼ਾਮਿਲ ਹੈ। ਔਰ ਮੈਂ ਗ੍ਰੰਥਾਂ 'ਚ ਪੜ੍ਹਿਆ, ਮੈਂ ਸ਼ਾਸਤਰਾਂ 'ਚ ਇੱਕ ਗੱਲ ਪੜ੍ਹੀ ਹੈ ਕਿ ਪਰਮਾਤਮਾ ਜਿੱਤ ਉਹਨਾਂ ਦੇ ਹਿੱਸੇ ਲਿਖਦਾ ਹੈ ਜਿਨ੍ਹਾਂ ਦਾ ਮਕਸਦ ਇਨਸਾਫ ਹੋਵੇ। ਅੱਜ ਜਿਹੜੀ ਭਾਰਤ ਲੜਾਈ ਲੜ ਰਿਹਾ ਹੈ, ਇਹ ਇਨਸਾਫ ਦੀ ਲੜਾਈ ਲੜ ਰਿਹਾ। ਕਿਤੇ ਬੰਬਈ ਤੇ ਹਮਲਾ ਹੋ ਗਿਆ, ਕਿਤੇ ਪਾਰਲੀਮੈਂਟ ਤੇ ਹਮਲਾ ਹੋ ਗਿਆ, ਕਿਤੇ ਉਰੀ 'ਚ ਹਮਲਾ ਹੋ ਗਿਆ, ਕਿਤੇ ਅਕਸ਼ਰਧਾਮ ਤੇ ਹਮਲਾ ਹੋ ਗਿਆ, ਕਿਤੇ ਅਮਰਨਾਥ ਦੇ ਯਾਤਰੀਆਂ ਤੇ ਹਮਲਾ ਹੋ ਗਿਆ, ਕਿਤੇ ਪਠਾਨਕੋਟ ਤੇ ਹਮਲਾ ਹੋ ਗਿਆ, ਕਿਤੇ ਪਹਿਲਗਾਮ ਤੇ। ਇਹ ਕਿਤੇ ਨਾ ਕਿਤੇ ਤਾਂ ਇਹਦਾ ਅੰਤ ਜਿਹੜਾ ਫਿਰ ਹੋਣਾ ਹੀ ਪੈਣਾ ਸੀਗਾ। ਦੇਖੋ, ਲੱਖਾਂ ਲੋਕ ਐਸੇ ਵੀ ਹੈ ਆਪਣੇ ਬਠਿੰਡੇ 'ਚ ਹੈ, ਸਾਰੇ ਪੰਜਾਬ 'ਚ ਹੈ, ਜਿਨ੍ਹਾਂ ਨੂੰ ਆਪਾਂ ਪੰਜਾਬੀ 'ਚ ਦਿਹਾੜੀਦਾਰ ਲੋਕ ਕਹਿੰਦੇ ਹਾਂ। ਉਹਨਾਂ ਨੇ ਰੋਜ਼ ਸਵੇਰੇ ਉੱਠਣਾ ਤੇ ਰੋਜ਼ ਸਵੇਰੇ ਉੱਠ ਕੇ ਇੱਕ ਖੂਹ ਪੱਟਣਾ, ਤੇ ਜਦੋਂ ਖੂਹ ਪੱਟਿਆ ਗਿਆ ਤਾਂ ਸ਼ਾਮ ਨੂੰ ਉਹਦੇ ਚੋਂ ਪਾਣੀ ਪੀਣਾ, ਤੇ ਜੇ ਖੂਹ ਨਾ ਪੱਟਿਆ ਗਿਆ ਤਾਂ ਪਾਣੀ ਨਹੀਂ ਮਿਲੂਗਾ। ਆਪਾਂ ਉਹਨਾਂ ਲੋਕਾਂ ਦੀ ਮਦਦ ਕਰਨੀ ਹੈ। ਜਦੋਂ ਕੋਵਿਡ ਸੀ ਉਸ ਵੇਲੇ ਤਾਂ ਮੈਂ ਮੰਤਰੀ ਸੀਗਾ, ਔਰ ਕਿਉਂਕਿ ਮੈਂ ਮੰਤਰੀ ਸੀ ਤਾਂ ਮੈਂ ਉਹ ਜਦੋਂ ਆਪਾਂ ਆਪਣਾ ਹਸਪਤਾਲ, ਪ੍ਰਾਈਵੇਟ ਸੈਂਟਰ ਵਗੈਰਾ ਖੋਲ੍ਹੇ ਜਿੱਥੋਂ, ਪਰ ਇਸ ਵਾਰੀ ਇਹ ਇਹ ਜੰਗ ਦੀ ਵਜ੍ਹਾ ਨਾਲ ਜੇ ਕੋਈ ਤਕਲੀਫ ਆਉਂਦੀ ਹੈ, ਅੱਵਲ ਤਾਂ ਪਰਮਾਤਮਾ ਹਿੰਦੁਸਤਾਨ ਦੀ ਹਿਫਾਜ਼ਤ ਕਰੇ, ਕੋਈ ਤਕਲੀਫ ਵੈਸੇ ਆਏਗੀ ਵੀ ਨਹੀਂ, ਪਰ ਜੇ ਤਕਲੀਫ ਆਉਂਦੀ ਹੈ ਤਾਂ ਮੈਂ ਇਹ ਤੁਹਾਡੇ ਕੋਲੇ ਪੁਰਜ਼ੋਰ ਅਪੀਲ ਕਰਦਾ ਕਿ ਇੱਕ ਦੂਜੇ ਦਾ ਖਿਆਲ ਰੱਖਣਾ ਹੈ। ਔਰ ਇਹ ਜਿਹੜਾ ਜਿਹੜਾ ਇਹ ਇਸ ਵੇਲੇ ਜਿਹੜੇ ਭਾਰਤ ਦੇ ਹਾਲਾਤ ਬਣੇ ਹੋਏ ਹੈ, ਇਹਦੇ ਵਿੱਚ ਜਿੱਤ ਜਿਹੜੀ ਹੈ ਉਹ ਸਾਡੇ ਕਦਮਾਂ ਦੀ ਮੁੰਤਜ਼ਰ ਹੈ। ਉਹ ਜਿੱਤ ਜਿਹੜੀ ਹੈ ਸਾਡੇ ਹਿੱਸੇ 'ਚ ਪਊਗੀ, ਬਸ਼ਰਤ ਸਿਰਫ ਇੰਨਾ ਹੀ ਹੈ ਕਿ ਇੱਕ ਦੂਜੇ ਦੀ ਆਪਾਂ ਮਦਦ ਕਰ ਸਕੀਏ। ਔਰ ਮੈਂ ਇਸ ਗੱਲ ਦਾ ਤੁਹਾਨੂੰ ਵਾਅਦਾ ਵਿਸ਼ਵਾਸ ਦੇ ਕੇ ਜਾਂਦਾ ਕਿ ਜਿੰਨੇ ਵੀ ਪੈਸੇ ਐਨਜੀਓਜ਼ ਨੂੰ ਜ਼ਰੂਰਤ ਹੋਏਗੀ, ਜਿਹੜੇ ਜਿਹਨੂੰ ਆਪਾਂ ਵਾਰ ਐਫਰਟ ਕਹਿੰਦੇ, ਜਿਹੜਾ ਇਸ ਵੇਲੇ ਜਿਹੜਾ ਜੰਗੀ ਪੱਧਰ ਤੇ ਜਿਹੜਾ ਇੱਕ ਦੂਜੇ ਦੀ ਮਦਦ ਕਰਨੀ ਹੈ, ਉਹ ਪੈਸੇ ਮੈਂ ਤੁਹਾਨੂੰ ਲਿਆ ਕੇ ਦਊਂ। ਪਰਮਾਤਮਾ ਹਿੰਦੁਸਤਾਨ ਦੀ ਹਿਫਾਜ਼ਤ ਕਰੇ, ਪਰਮਾਤਮਾ ਜਿਹੜੀ ਸਾਡੀ ਭਾਰਤ ਦੀ ਫੌਜ ਹੈ, ਇੰਡੀਅਨ ਆਰਮੀ ਹੈ, ਇਹਦੀ ਹਿਫਾਜ਼ਤ ਕਰੇ। ਔਰ ਜਿਸ ਤਰ੍ਹਾਂ ਮੈਂ ਕਿਹਾ ਕਿ ਰੱਬ ਜਿੱਤ ਉਹਨਾਂ ਨੂੰ ਦਿੰਦਾ ਹੈ ਜਿਨ੍ਹਾਂ ਦਾ ਮਕਸਦ ਇਨਸਾਫ ਹੈ, ਔਰ ਅਸੀਂ ਇਨਸਾਫ ਦੀ ਲੜਾਈ ਜਿਹੜਾ ਭਾਰਤ ਲੜ ਰਿਹਾ ਹੈ। ਇਨਸਾਫ ਜਿਹੜਾ ਮੈਂ ਕਿਹਾ, ਜੇ ਤੁਸੀਂ ਉਹ ਤੁਹਾਡੇ ਕੈਮਰਿਆਂ 'ਚ ਤਾਂ ਦੇਖੇ ਹੋਣੇ ਆ, ਉਹ ਜਿਹੜੀਆਂ ਸਾਡੀਆਂ ਬੇਟੀਆਂ ਸਨ, ਜਿਨ੍ਹਾਂ ਦੇ ਜਵਾਨ ਬੇਟੀਆਂ ਦੇ ਦੁਪੱਟੇ ਨੋਚ ਲਏ ਗਏ, you know, ਤਾਂ ਉਹਨਾਂ ਨੂੰ ਕੋਈ ਨਾ ਕੋਈ ਇਨਸਾਫ ਤਾਂ ਦਿਵਾਉਣਾ ਪਏਗਾ। ਸੋ ਮੈਂ ਫੇਰ ਕਹਿੰਦਾ ਕਿ ਪੰਜਾਬ ਦਾ ਇੱਕ ਬੜਾ ਲੰਬਾ ਇਤਿਹਾਸ ਹੈ ਹਿੰਦੁਸਤਾਨ ਦੀ ਰੱਖਿਆ ਵਾਸਤੇ, ਔਰ ਹਿੰਮਤ ਤੇ ਹੌਸਲੇ ਨਾਲ ਇਹ ਲੜਾਈ ਜਿਹੜੀ ਆਪਾਂ ਲੜਨੀ ਹੈ, ਔਰ ਪਰਮਾਤਮਾ ਔਰ ਇਨਸਾਫ ਆਪਣੇ ਨਾਲ।